ਜਦੋਂ ਸਾਡੇ ਕੋਲ ਆਏ ਸੀ, ਬ੍ਰੇਨ ਦੇ ਵਿੱਚ ਬਲੀਡਿੰਗ ਹੋਈ ਹੋਈ ਸੀਗੀ, ਜਿਹਦੇ ਕਰਕੇ ਇਹਨਾਂ ਦੀ ਸੋਝੀ ਸੀ ਜਿਹੜੀ ਸਮਝਣ ਸ਼ਕਤੀ ਸੀ ਉਹ ਘਟੀ ਹੋਈ ਸੀ ਬਹੁਤ। ਪੋਤੇ ਨੂੰ ਬਾਪੂ ਨੇ ਬੜੇ ਚਾਵਾਂ ਤੇ ਲਾਡਾਂ ਨਾਲ ਪਾਲਿਆ, ਪੜ੍ਹਾਇਆ, ਲਿਖਾਇਆ। ਉਹੀ ਬਾਪੂ ਦਾ ਸਹਾਰਾ ਸੀ ਬੁਢਾਪੇ ਦਾ। ਉਹ ਵੀ ਨਸ਼ੇ ਲੱਗ ਗਿਆ, ਨਸ਼ੇ ਦੇ ਕਰਕੇ ਉਹ ਵੀ ਇਸ ਦੁਨੀਆ ਤੋਂ ਤੁਰ ਗਿਆ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਨਵਾਂ ਸ਼ਹਿਰ ਤੋਂ ਸਾਡੇ ਕੋਲੇ ਵੀਰ ਲੈ ਕੇ ਆਏ ਸੀ ਕਿਸ਼ਨ ਲਾਲ ਬਾਪੂ ਗੁਰਦ ਉੱਥੇ ਸਕੂਲ ਦੇ ਵਿੱਚ ਪਹਿਲਾਂ ਚਪੜਾਸੀ ਸੀ, ਕਿਸੇ ਟਾਈਮ ਪੀਅਨ ਸੀਗਾ, ਤੇ ਬੜਾ ਔਖਾ ਸੌਖਾ ਹੋ ਕੇ ਬਾਪੂ ਨੇ ਘਰ ਬਣਾਇਆ ਨਿੱਕਾ ਜਿਹਾ ਤੇ ਆਪਣੇ ਜਵਾਕਾਂ ਨੂੰ ਪਾਲਿਆ। ਇੱਕ ਪੋਤਾ ਸੀ ਬਾਪੂ ਦਾ, ਤੇ ਪੋਤੇ ਨੂੰ ਬਾਪੂ ਨੇ ਬੜੇ ਚਾਵਾਂ ਤੇ ਲਾਡਾਂ ਨਾਲ ਪਾਲਿਆ, ਪੜ੍ਹਾਇਆ, ਲਿਖਾਇਆ। ਉਹੀ ਬਾਪੂ ਦਾ ਸਹਾਰਾ ਸੀ ਬੁਢਾਪੇ ਦਾ। ਉਹ ਵੀ ਨਸ਼ੇ ਲੱਗ ਗਿਆ, ਨਸ਼ੇ ਦੇ ਕਰਕੇ ਉਹ ਵੀ ਇਸ ਦੁਨੀਆ ਤੋਂ ਤੁਰ ਗਿਆ। ਉਹਦੀ ਮੌਤ ਤੋਂ ਬਾਅਦ ਬਸ ਕਿਸ਼ਨ ਲਾਲ ਬਾਪੂ ਦੇ ਜਿਉਣ ਦਾ ਜਿਵੇਂ ਕੋਈ ਸੰਬੰਧ ਹੀ ਮੁੱਕ ਗਿਆ ਹੋਵੇ, ਕੋਈ ਵਜ੍ਹਾ ਹੀ ਮੁੱਕ ਗਈ ਹੋਵੇ, ਤਾਂ ਫਿਰ ਬਾਪੂ ਉਦੋਂ ਦਾ ਇੱਦਾਂ ਹੀ ਆ। ਫਿਰ ਪਿੰਡ ਦੇ ਕੁਝ ਲੋਕਾਂ ਨੇ, ਆਸ-ਪਾਸ ਦਿਆਂ ਨੇ ਬਾਪੂ ਦੀ ਇੰਨੀ ਮਾੜੀ ਹਾਲਤ ਦੇਖਦੇ ਆ ਫਿਰ ਸਾਡੇ supneya da ghar ਪਹੁੰਚ ਕੀਤੀ। ਇੱਥੇ ਬਾਪੂ ਨੂੰ ਵੀ ਲੈ ਕੇ ਆਏ, ਨਾਲ ਬਾਪੂ ਦੇ ਘਰ ਦਾ ਸਮਾਨ ਸੀ, ਜਿਵੇਂ ਪੇਟੀ, ਅਲਮਾਰੀ, ਪੱਖਾ, ਕੂਲਰ, ਜੋ ਸਮਾਨ ਹੁੰਦਾ ਘਰ ਦੇ ਵਿੱਚ, ਉਹ ਵੀ ਨਾਲ ਹੀ ਬਾਪੂ ਨੂੰ ਇੱਥੇ ਛੱਡ ਕੇ ਗਏ ਬਾਈ ਹੁਣੀ ਉਹ ਸਾਡੇ ਕੋਲੇ। ਤੇ ਹੁਣ ਕਿਸ਼ਨ ਲਾਲ ਬਾਪੂ ਜੀ ਇਸ ਟਾਈਮ ਢਿੱਲੇ ਨੇ, ਅੰਡਰ ਟਰੀਟਮੈਂਟ ਆ। ਇਹਨਾਂ ਦੇ ਜਦੋਂ ਸਾਡੇ ਕੋਲ ਆਏ ਸੀ, ਬ੍ਰੇਨ ਦੇ ਵਿੱਚ ਬਲੀਡਿੰਗ ਹੋਈ ਹੋਈ ਸੀਗੀ, ਜਿਹਦੇ ਕਰਕੇ ਇਹਨਾਂ ਦੀ ਸੋਝੀ ਸੀ ਜਿਹੜੀ ਸਮਝਣ ਸ਼ਕਤੀ ਸੀ ਉਹ ਘਟੀ ਹੋਈ ਸੀ ਬਹੁਤ। ਤੇ ਉਸ ਤੋਂ ਬਾਅਦ ਇੱਥੇ ਆ ਕੇ ਉਹ ਬਲੀਡਿੰਗ ਦੇ ਕਾਰਨ ਹੋਰ ਜ਼ਿਆਦਾ ਸਮੱਸਿਆ ਵੱਧ ਗਈ ਆ। ਹੁਣ ਉਦੋਂ ਦੇ ਬੈੱਡ ਤੇ ਹੀ ਆ। ਪਹਿਲਾਂ ਤਾਂ ਉੱਪਰ ਵਾਰਡ ਦੇ ਵਿੱਚ ਸੀਗੇ ਤੇ ਹੁਣ ICU ਦੇ ਵਿੱਚ ਨੇ ਇਸ ਟਾਈਮ। ਅਰਦਾਸ ਕਰਿਓ ਬਾਪੂ ਠੀਕ ਹੋ ਜਾਵੇ, ਤੰਦਰੁਸਤ ਹੋ ਜਾਵੇ, ਤਕੜਾ ਹੋ ਜਾਵੇ। Waheguru ਜੀ ਕਾ ਖਾਲਸਾ, waheguru ਜੀ।